ਉਧਰ ਪੰਜਾਬ ਦੇ ਵਿੱਚ ਲਗਾਤਾਰ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ। ਇੱਕ ਦਿਨ ਦੇ ਵਿੱਚ ਦੱਸਦੇ ਕਿ 30 ਨਵੇਂ ਕੇਸ ਸਾਹਮਣੇ ਆਏ ਨੇ। ਸੀਜ਼ਨ ਦੇ ਹੁਣ ਤੱਕ ਦੇ ਸਭ ਤੋਂ ਵੱਧ ਕੇਸ ਨੇ। ਤਾਂ ਸੂਬੇ ਭਰ ਦੇ ਵਿੱਚ ਪਰਾਲੀ ਸਾੜਨ ਦੇ ਕੁੱਲ 241 ਕੇਸ ਹੋ ਚੁੱਕੇ ਨੇ ਔਰ ਤਰਨਤਾਰਨ 'ਚ ਸਭ ਤੋਂ ਵੱਧ 88 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਹੁਣ ਤੱਕ 80 ਕੇਸ ਸਾਹਮਣੇ ਆ ਚੁੱਕੇ ਨੇ। ਜ਼ਿਕਰਯੋਗ ਇਹ ਵੀ ਹੈ, ਬੀਤੇ ਦਿਨੀ ਗਿੱਦੜਬਾਹਾ ਜੋ ਪ੍ਰਸ਼ਾਸਨ ਹੈ, ਐਸਡੀਐਮ, ਉਹਨਾਂ ਦਾ ਫਰਮਾਨ ਵੀ ਆਇਆ ਹੈ ਕਿ ਜੇਕਰ ਕਿਸੇ ਨੇ ਪਰਾਲੀ ਸਾੜੀ ਤਾਂ ਫਿਰ ਉਹਨਾਂ ਦੀਆਂ ਸਰਕਾਰੀ ਸਹੂਲਤਾਂ ਜਿਹੜੀਆਂ ਨੇ, ਯਾਨੀ ਕਿ ਜਿਹੜੀ pension ਉਹਨਾਂ ਦੇ ਪਰਿਵਾਰ ਨੂੰ ਮਿਲਦੀ ਹੈ, ਤਾਂ ਫਿਰ ਉਹਨਾਂ ਨੂੰ ਰੱਦ ਕਰ ਦਿੱਤਾ ਜਾਏਗਾ, ਯਾਨੀ ਕਿ ਉਹਨਾਂ ਨੂੰ ਸਹੂਲਤ ਨਹੀਂ ਮਿਲੇਗੀ। ਇਸ ਤਰੀਕੇ ਦੀ ਸਖਤੀ ਜਿਹੜੀ ਹੈ ਉਹ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਅਜਿਹੇ ਦੇ ਵਿੱਚ ਮਾਮਲੇ ਜਿਹੜੇ ਨੇ ਅੱਜ ਸਭ ਤੋਂ ਜ਼ਿਆਦਾ ਸੀਜ਼ਨ ਦੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ।